ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰੀਏ। ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ, ਪਿਆਰ ਦੇ ਨਾਲ ਕਹਿ ਲਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਕੀ ਫਤਿਹ।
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 ਸ਼ਾਮਾਂ ਦੇ ਦੀਵਾਨ ਦੇ ਅੰਦਰ ਬਾਬਾ ਜੀ ਦੇ ਹਜ਼ੂਰੀ ਰਾਗੀ ਮਨਪ੍ਰੀਤ ਚਰਨ ਕਮਲਾਰੇ ਇਹ ਪ੍ਰਕਰਨ ਚੱਲ ਰਿਹਾ ਸੀ ਤੇ ਧਾਰਨਾ ਦੀ ਟੇਕ ਵੀ ਇਹੀ ਚੱਲ ਰਹੀ ਸੀ। ਪੂਰੀ ਪੰਕਤੀ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਸਾਧ ਸੰਗਤ, ਪੰਜਵੇਂ ਪਾਤਸ਼ਾਹ ਇਸ ਪਾਵਨ ਸ਼ਬਦ ਵਿਚਾਰ ਆਖਦੇ ਨੇ, ਅੰਮ੍ਰਿਤਾ ਪ੍ਰੈ ਬਚਨ ਤੁਹਾਰੇ, ਅਤਿ ਸੁੰਦਰ ਮਨਮੋਹਨ ਪਿਆਰੇ, ਸਭ ਹੂੰ ਮਦ ਨਿਰਾਰੇ। ਉਹ ਜਿਹੜਾ ਸਤਿਗੁਰੂ ਹੈ, ਉਸ ਦੇ ਜਿਹੜੇ ਬਚਨ ਹਨ ਆਤਮ ਸੁਖ ਦੇਣ ਵਾਲੇ। ਅੰਮ੍ਰਿਤਾ ਤੋਂ ਭਾਵ ਇਸ ਆਤਮਾ, ਜਦੋਂ ਸਤਿਗੁਰੂ ਮੁਖੋਂ ਬਚਨ ਕਰਦੇ ਨੇ ਨਾ, ਤੇ ਉਹ ਆਤਮਾ ਦੀ ਖੁਰਾਕ ਬਣਦੀ ਹੈ। ਬਾਹਰਲਾ ਭੋਜਨ ਇਸ ਤਨ ਦੀ ਖੁਰਾਕ, ਗੁਰੂ ਦੇ ਬਚਨ ਮਨ ਦੀ ਖੁਰਾਕ, ਇਸ ਆਤਮਾ ਦੀ ਖੁਰਾਕ। ਸਾਧ ਸੰਗਤ, ਅੰਮ੍ਰਿਤਾ ਪ੍ਰੈ ਬਚਨ ਤੁਹਾਰੇ, ਅਤਿ ਸੁੰਦਰ ਮਨ ਮੋਹਨ ਪਿਆਰੇ। ਜਿਹੜਾ ਗੁਰੂ ਹੈ, ਪਰਮਾਤਮਾ ਹੈ, ਉਹ ਕਹਿੰਦੇ ਅਤਿ ਸੁੰਦਰ ਤੇ ਮਨ ਮੋਹਨ, ਮਨ ਨੂੰ ਮੋਹਣ ਵਾਲਾ ਪਿਆਰਾ ਪ੍ਰੀਤਮ ਹੈ, ਜਿਸ ਦੇ ਬਚਨ ਸੁਣ ਕੇ ਆਤਮਾ 'ਚ, ਹਿਰਦੇ ਰੂਪੀ ਘਰ 'ਚ ਸ਼ਾਂਤੀ ਪਹੁੰਚਦੀ ਹੈ। ਸਭ ਹੂੰ ਮਦ ਨਿਰਾਰੇ, ਗੁਰਮੁਖੋ ਅੰਦਰ ਵਿੱਚ ਗੁਰੂ ਦੇ ਬਚਨ ਟਿਕਣ ਵਾਲੇ ਉਸ ਰੱਬ ਦੀ ਮੂਰਤ ਜਿਹੜੀ ਹੈ, ਮਨ ਮੋਹਨ ਜਿਹੜੀ ਮੂਰਤ ਹੈ, ਸੁੰਦਰ ਜਿਹੜਾ ਰੂਪ ਹੈ, ਉਹ ਹਿਰਦੇ ਰੂਪੀ ਘਰ 'ਚ ਵਸ ਜਾਂਦਾ ਹੈ।
ਜਿਵੇਂ ਸਤਿਗੁਰਾਂ ਦਾ ਬਚਨ ਪੜ੍ਹਦੇ ਹਾਂ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਉ। ਹੁਣ ਸਾਧ ਸੰਗਤ, ਇਹ ਜੋ ਜਿਵੇਂ ਹੁਣ ਆਪਾਂ ਪੜ੍ਹ ਰਹੇ ਹਾਂ ਵੀ ਅਤ ਸੁੰਦਰ ਮਨ ਮੋਹਣ ਪਿਆਰੇ, ਸਭ ਹੋਂ ਮਦ ਨਿਰਾਰੇ। ਇਹ ਭਾਵ ਜਿਵੇਂ ਗੁਰੂ ਦੇ ਜਿਹੜੇ ਬਚਨ ਹੈ, ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਜਿਹੜੇ ਗੁਰੂ ਦੇ ਬਚਨ ਹਿਰਦੇ ਰੂਪੀ ਘਰ 'ਚ ਵਸਣੇ ਨੇ, ਉਸ ਦੀ ਮੂਰਤ, ਉਹ ਜਿਹੜਾ ਸੁੰਦਰ ਰੂਪ ਹੈ। ਜਿਵੇਂ ਜੇ ਹੁਣ ਰਸਤੇ 'ਚ ਤੁਰੇ ਜਾ ਰਹੇ ਹਾਂ, ਮੰਜ਼ਿਲ ਦਾ ਪਤਾ ਨਹੀਂ ਤੇ ਰਸਤੇ 'ਤੇ ਤੁਰੇ ਜਾਈਏ ਤੇ ਪਹੁੰਚਣਾ ਕਿੱਥੇ ਹੈ? ਕਿਤੇ ਵੀ ਨਹੀਂ। ਫਿਰ ਤੇ ਰੁਲਣ ਵਾਲੀ ਗੱਲ ਹੈ, ਬੰਦਾ ਰੁਲ ਜਾਂਦਾ ਹੈ। ਤੁਰੇ ਚੱਲੋ ਤੁਰੇ ਚੱਲੋ, ਮੰਜ਼ਿਲ ਦਾ ਪਤਾ ਨਹੀਂ ਜਾਣਾ ਕਿੱਥੇ ਹੈ, ਨਿਸ਼ਾਨਾ ਨਹੀਂ ਪਤਾ ਵੀ ਕਿੱਥੇ ਹੈ। ਇਸੇ ਤਰ੍ਹਾਂ ਨਾਮ ਜਪਣਾ, ਭਗਤੀ ਕਰਨੀ, ਬਾਣੀ ਪੜ੍ਹਨੀ। ਹੁਣ ਜੇ ਧਿਆਨ ਜੋੜਨਾ, ਧਿਆਨ ਪਹਿਲਾਂ ਧਿਆਨ ਜੋੜਨ ਤੋਂ ਪਹਿਲਾਂ ਧਿਆਨ ਧਿਆਨ ਜਿਹੜਾ ਹੈ ਉਹ ਧਰਨਾ ਪੈਣਾ ਕਿਸੇ ਚੀਜ਼ ਦਾ, ਫੇਰ ਹੀ ਉਸੇ ਵੱਲ ਉਸ ਵੱਲ ਸਾਡਾ ਮਨ ਜਿਹੜਾ ਹੈ ਉਹ ਫੇਰ ਜੁੜਨਾ ਹੈ। ਜਿਵੇਂ ਲੋਕ ਆਖਦੇ ਨੇ ਜੀ ਇਹ ਤੇ ਫੋਟੋਆਂ ਨੂੰ ਪੂਜਣਾ, ਪਰ ਹੁਣ ਗੁਰਮੁਖੋ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਨੇਤਰਾਂ ਅੱਖਾਂ ਦੇ ਨਾਲ ਜੇ ਖੂਹ ਵਿੱਚ ਖੂਹ ਪੱਟਿਆ, ਉਹਦੇ ਵਿੱਚ ਪਾਣੀ ਪਾਵਾਂਗੇ ਤੇ ਪਾਣੀ ਕੱਢਾਂਗੇ, ਪਾਣੀ ਫੇਰ ਨਿਕਲਦਾ। ਬੀਜ ਧਰਤੀ 'ਚ ਜੇ ਬੀਜਿਆ ਹੈ, ਪਹਿਲਾਂ ਬੀਜ ਬੀਜਣਾ ਪੈਣਾ, ਫੇਰ ਉਸਨੇ ਬਾਹਰ ਆਉਣਾ। ਬਿਨਾਂ ਬੀਜ ਬੀਜਿਆਂ ਕੋਈ ਵੀ ਫਲ ਹੈ, ਕਿਸੇ ਵੀ ਚੀਜ਼ ਦਾ ਬੂਟਾ ਹੈ, ਉਹਨੇ ਬਾਹਰ ਨਹੀਂ ਆਉਣਾ, ਕਿਉਂ ਕਰਕੇ ਬੀਜਿਆ ਹੀ ਨਹੀਂ। ਜੇ ਬੀਜਾਂਗੇ ਤੇ ਬਾਹਰ ਆਏਗਾ। ਇਸੇ ਕਰਕੇ ਬਾਹਰੋਂ ਜਿਹੜਾ ਹੈ, ਕਈ ਆਖਦੇ ਨੇ ਨਹੀਂ ਜੀ ਪਰਮਾਤਮਾ ਤੇ ਅੰਦਰ ਹੀ ਵਸਦਾ ਹੈ, ਵਸਦਾ ਹੈ ਅੰਦਰ, ਪਰ ਅਸਲ 'ਚ ਪ੍ਰਗਟ ਕਿਵੇਂ ਹੋਣਾ ਹੈ? ਅੰਦਰ ਵਸੇ ਹੋਏ ਮਾਲਕ ਨੇ ਕਿਸੇ ਨੇ ਨਹੀਂ ਦੇਖਿਆ ਪਰਮਾਤਮਾ ਕਿੱਦਾਂ ਦਾ ਦਿਸਦਾ ਹੈ। ਜਦੋਂ ਦੇਖਿਆ ਹੀ ਨਹੀਂ ਫਿਰ ਧਿਆਨ ਕਿਵੇਂ ਧਰਾਂਗੇ? ਜਦੋਂ ਦੇਖਿਆ ਹੀ ਨਹੀਂ ਫਿਰ ਧਿਆਨ ਧਰਿਆ ਹੀ ਨਹੀਂ ਜਾਣਾ। ਕਿਸ ਚੀਜ਼ ਦਾ ਧਿਆਨ ਧਰਾਂਗੇ? ਧਿਆਨ ਲਾਉਣ ਵਾਸਤੇ ਧਰਨਾ ਪੈਣਾ, ਦੇਖਣਾ ਪੈਣਾ। ਸੋ ਇਸੇ ਕਰਕੇ ਜੇ ਧਿਆਨ ਜੋੜਨਾ ਤੇ ਪਹਿਲਾਂ ਬਾਹਰੋਂ ਬਾਹਰੋਂ ਕਿਸੇ ਚੀਜ਼ ਦਾ ਧਿਆਨ ਧਰਨਾ ਹੀ ਪੈਣਾ, ਫੇਰ ਹੀ ਉਹ ਮੂਰਤ ਨੇ ਅੰਦਰ ਪ੍ਰਗਟ ਹੋਣਾ ਹੈ। ਕਿਉਂ ਕਰਕੇ ਜਿਹੜਾ ਅੰਦਰ ਵਾਹਿਗੁਰੂ ਪਰਮੇਸ਼ਰ ਬੈਠਾ ਹੈ ਨਾ ਜੀ, ਉਹਨੇ ਫਿਰ ਜਿਹੜੀ ਮੂਰਤ ਦਾ ਤੂੰ ਧਿਆਨ ਧਰਿਆ, ਉਹਨੇ ਉਸੇ ਰੂਪ ਵਿੱਚ ਤੈਨੂੰ ਫਿਰ ਦੀਦਾਰ ਦੇਣੇ। ਉਹ ਤਾਂ ਫਿਰ ਗਾਂਹ ਦੀ ਗੱਲ ਹੋ ਗਈ ਨਾ, ਫਿਰ ਤੇ ਕਿਸੇ ਮੂਰਤ ਦੀ ਲੋੜ ਨਹੀਂ ਪੈਂਦੀ, ਕਿਸੇ ਫੋਟੋ ਦੀ ਲੋੜ ਨਹੀਂ ਪੈਂਦੀ, ਕਿਸੇ ਤਸਵੀਰ ਦੀ ਲੋੜ ਨਹੀਂ ਹੈ। ਉਹ ਤੇ ਫਿਰ ਜਦੋਂ ਅੱਖਾਂ ਮੀਚੀਆਂ ਫਿਰ ਨਿਰੰਕਾਰ ਨਾਲ ਬਿਰਤੀ ਜੁੜ ਗਈ। ਜੋ ਗੁਰੂ ਨਾਨਕ ਪਾਤਸ਼ਾਹ ਦਾ ਜਿਵੇਂ ਅਸੀਂ ਸਰੂਪ ਲੈ ਲੈਂਦੇ ਹਾਂ, ਫੋਟੋ ਲੈ ਲਓ ਗੁਰੂ ਨਾਨਕ ਪਾਤਸ਼ਾਹ ਦੀ, ਜਦੋਂ ਅਸੀਂ ਸਤਿਗੁਰਾਂ ਦਾ ਧਿਆਨ ਧਰਾਂਗੇ ਵੀ ਗੁਰੂ ਨਾਨਕ ਪਾਤਸ਼ਾਹ ਇੱਦਾਂ ਦੇ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਜੋੜ ਲਓ, ਉਹ ਵੀ ਮਾਫ ਕਰਨਾ, ਦੇਖੋ ਅੱਖਰ ਨੇ, ਸ਼ਬਦ ਰੂਪ। ਜਦੋਂ ਹੁਣ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਦਾ ਧਿਆਨ ਜਾਂ ਫੋਟੋ ਦਾ ਧਿਆਨ ਆਪਾਂ ਜਿਵੇਂ ਜੋੜਦੇ ਹਾਂ, ਕਈ ਐਸੀਆਂ ਤਸਵੀਰਾਂ ਹਨ ਜਿਨ੍ਹਾਂ ਨੂੰ ਵੇਖ ਕੇ ਇੰਜ ਲੱਗਦਾ ਵੀ ਇਹ ਸਤਿਗੁਰੂ ਵਾਕਈ ਇੱਦਾਂ ਦੇ ਹੋਣਗੇ, ਕਿੰਨੇ ਸੋਹਣੇ ਨੇ, ਕਿੰਨਾ ਸੋਹਣਾ ਮੁਖੜਾ। ਗੁਰੂ ਕਲਗੀਧਰ ਪਿਤਾ ਦੀ ਤਸਵੀਰ ਦੇਖ ਲਓ ਵੀ ਵਾਕਈ ਘੋੜੇ ਤੇ ਸਵਾਰ ਹੋਣ ਤੇ ਇਦਾਂ ਹੀ ਲੱਗਦਾ ਵੀ ਕਿਤੇ ਇਦਾਂ ਹੀ ਹੋਣਗੇ ਸਤਿਗੁਰੂ। ਹੁਣ ਦੇਖਿਆ ਤਾਂ ਨਹੀਂ, ਵੀ ਇਦਾਂ ਹੀ ਲੱਗਦਾ। ਜਦੋਂ ਅਸੀਂ ਉਸ ਤਸਵੀਰ ਦਾ ਧਿਆਨ ਧਰ ਲਾਂਗੇ ਫਿਰ ਸਤਿਗੁਰਾਂ ਦੇ ਦਰਸ਼ਨ ਹੋ ਜਾਂਦੇ। ਕਿਉਂ? ਕਿਉਂ ਕਰਕੇ ਮਾਲਕ ਫਿਰ ਉਸੇ ਰੂਪ ਵਿੱਚ ਆ ਕੇ ਸਾਨੂੰ ਦਰਸ਼ਨ ਦਿੰਦਾ ਹੈ। ਜੀ ਸਾਡੀ ਸ਼ਰਧਾ ਜੁੜੀ ਏ, ਸਾਡੀ ਭਾਵਨਾ ਜੁੜੀ ਏ, ਕਿਉਂ ਕਰਕੇ ਇਹ ਮਾਰਗ ਗੁਰਸਿੱਖੀ ਦਾ ਪ੍ਰੇਮਾ ਭਗਤੀ ਹੈ, ਇਹ ਮਾਰਗ ਸ਼ਰਧਾ ਦਾ ਮਾਰਗ। ਹੁਣ ਜਿਵੇਂ ਸਾਧ ਸੰਗਤ ਆਪਾਂ ਸਤਿਗੁਰਾਂ ਦੀ ਬਾਣੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਜਦੋਂ ਗ੍ਰੰਥੀ ਸਿੰਘ ਬਾਣੀ ਪੜ੍ਹਦਾ ਹੈ, ਅੰਮ੍ਰਿਤਾ ਪ੍ਰੈ ਬਚਨ ਤੁਹਾਰੇ, ਇਹ ਆਤਮ ਆਤਮਾ ਨੂੰ ਸੁਖ ਦੇਣ ਵਾਲੇ ਗੁਰੂ ਜੀ ਦੇ ਬਚਨ ਹਨ। ਜਦੋਂ ਉਹ ਸੁਣਾਂਗੇ ਤੇ ਸਾਧ ਸੰਗਤ ਅਤ ਸੁੰਦਰ ਮਨ ਮੋਹਨ ਪਿਆਰੇ, ਹੁਣ ਅੱਖਰ ਕਿੰਨੇ ਸੋਹਣੇ ਨੇ, ਇਹ ਇਸ ਚੀਜ਼ ਤੇ ਇੱਥੇ ਨਹੀਂ ਆਉਣਾ। ਗੁਰੂ ਦੀ ਮੂਰਤ ਮਨ ਨੂੰ ਮੋਹਣ ਵਾਲੀ, ਧਿਆਨ ਕਿਸ ਚੀਜ਼ ਦਾ ਧਰਿਆ ਜਾ ਰਿਹਾ? ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਾਫ ਕਰਨਾ, ਦੇਖੋ ਸ਼ਬਦ ਰੂਪ ਹਨ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਅਸੀਂ ਪ੍ਰੇਮ ਕਰਨਾ ਹੈ, ਜਦੋਂ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ, ਜਦੋਂ ਸ਼ਰਧਾ ਦੇ ਨਾਲ ਦੇਖਣਾ ਹੈ, ਤੇ ਸਾਧ ਸੰਗਤ ਅਸੀਂ ਇਹ ਦੇਖਾਂਗੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਥਾਂ ਤੇ ਗੁਰੂ ਨਾਨਕ ਬੈਠੇ ਨੇ। ਕਿਉਂ ਕਰਕੇ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਗੁਰੂ ਨਾਨਕ ਹੈ। ਤੇ ਸਾਧ ਸੰਗਤ ਜਦੋਂ ਇਦਾਂ ਅਸੀਂ ਅਨੁਭਵ ਕਰਨਾ ਵੀ ਗੁਰੂ ਨਾਨਕ ਸਾਹਮਣੇ ਬੈਠੇ ਨੇ ਤੇ ਅਸੀਂ ਜੋ ਪਾਠੀ ਸਿੰਘ ਪੜ੍ਹਦਾ ਉਹ ਗੁਰੂ ਨਾਨਕ ਦੇ ਬੋਲ ਹਨ, ਤੇ ਜਦੋਂ ਇਦਾਂ ਮੂਰਤੀ ਬਣਾ ਕੇ ਦਰਸ਼ਨ ਕਰਾਂਗੇ ਤੇ ਫੇਰ ਕਵਾਂਗੇ ਮੇਰੇ ਮਾਲਕ ਤੂੰ ਸੋਹਣਾ ਹੀ ਬੜਾ ਹੈ, ਸੋਹਣਾ ਲੱਗਦਾ ਹੈ। ਬਚਨ ਅੰਦਰ ਵਸ ਰਹੇ ਨੇ, ਅੰਦਰ ਚੱਲ ਰਹੇ ਨੇ, ਅੰਦਰ ਬੈਠਾ ਪ੍ਰਭੂ ਜਿਹੜਾ ਪ੍ਰਭੂ ਹੈ। ਕਿਉਂ ਕਰਕੇ ਪ੍ਰੇਮ ਪ੍ਰੇਮ ਤੋਂ ਰੱਬ ਨੇ ਪ੍ਰਗਟ ਹੋਣਾ ਹੈ। ਤੇਰੀ ਸ਼ਰਧਾ ਹੈ, ਬਾਹਰ ਜਿੱਦਾਂ ਦਾ ਰੂਪ ਦੇਖ ਰਿਹਾ ਉਹ ਫਿਰ ਤੇਰੇ ਅੰਦਰ ਵਸ ਜਾਣਾ। ਸਾਧ ਸੰਗਤ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸੱਚੇ ਪਾਤਸ਼ਾਹ ਆਖਦੇ ਨੇ, ਕਹਿੰਦੇ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਜੇਬ ਤੋਂ ਕਹਿੰਦੇ ਜੀਵਾ ਤੋਂ ਨਾਮ ਜਪ, ਅੱਖਾਂ ਨਾਲ ਦੀਦਾਰ ਕਰ, ਕੰਨਾਂ ਨਾਲ ਨਾਮ ਸੁਣਨਾ, ਬਾਣੀ ਨੂੰ ਸੁਣਨਾ, ਨਾਮ ਸੁਣਨਾ। ਜਿਵੇਂ ਆਪਾਂ ਬੰਦਗੀ ਕਰਦੇ ਆ, ਭਗਤੀ ਕਰਦੇ ਆ, ਬੰਦਾ ਜਪ ਰਿਹਾ ਵਾਹਿਗੁਰੂ ਵਾਹਿਗੁਰੂ। ਜਦੋਂ ਅਸੀਂ ਮੂੰਹੋਂ ਬੋਲਦੇ ਆ ਤੇ ਸਾਧ ਸੰਗਤ ਕੰਨ ਸੁਣ ਰਹੇ ਨੇ, ਜੇ ਸਾਹਮਣੇ ਗੁਰੂ ਨਾਨਕ ਦੀ ਤਸਵੀਰ ਬੈਠ ਲੱਗੀ ਏ, ਦੀਦਾਰ ਕਰ ਰਹੇ ਆ, ਅੱਖਾਂ ਬੰਦ ਕਰ ਲਓ, ਉਹੀ ਤਸਵੀਰ ਸਾਡੇ ਸਾਹਮਣੇ ਆ ਜਾਏਗੀ। ਧਿਆਨ ਧਰਨਾ ਹੈ ਜੀ, ਗੱਲ ਤੇ ਧਿਆਨ ਧਰਨ ਦੀ ਹੈ। ਉਸ ਤਸਵੀਰ ਦਾ ਜਦੋਂ ਧਿਆਨ ਧਰਿਆ ਜਾਣਾ ਤੇ ਸਾਧ ਸੰਗਤ ਉਹਨੇ ਫਿਰ ਅੰਦਰ ਵਸ ਜਾਣਾ। ਸਭ ਹੂੰ ਮਦ ਨਿਰਾਰੇ, ਉਹ ਅੰਦਰ ਜਿਹੜਾ ਹੈ ਨਾ ਅੰਦਰ ਵਸ ਜਾਊਗਾ। ਅੰਦਰ ਜਦੋਂ ਇਦਾਂ ਧਿਆਨ ਜੋੜਾਂਗੇ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਦਰਗਹਿ ਪਾਈਐ ਠਾਉ। ਫਿਰ ਦਰਗਾਹ ਵਿੱਚ ਵੀ ਥਾਂ ਮਿਲਦੀ। ਪਰ ਇੱਥੇ ਤੇ ਸਤਿਗੁਰੂ ਆਖਦੇ ਨੇ ਸਾਧ ਸੰਗਤ ਜਦੋਂ ਇਦਾਂ ਬਿਰਥੀ ਜੁੜਦੀ ਹੈ ਨਾ, ਫਿਰ ਸਿੱਖ ਆਖਦਾ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਸ਼ਬਦ ਹੈ, ਤੇ ਸੱਚੇ ਪਾਤਸ਼ਾਹ ਕੀ ਆਖਦੇ ਨੇ? ਕਹਿੰਦੇ, ਹੇ ਅਕਾਲ ਪੁਰਖ, ਤੇਰੇ ਬਚਨ ਬੜੇ ਪਿਆਰੇ ਨੇ, ਆਤਮਾ ਨੂੰ ਸੁੱਖ ਦਿੰਦੇ ਨੇ, ਤੇਰਾ ਰੂਪ ਬੜਾ ਸੋਹਣਾ ਹੈ, ਮਨ ਨੂੰ ਮੋਹਦਾ ਹੈ, ਤੇ ਮੇਰੇ ਮਾਲਕ ਕਿਰਪਾ ਕਰ, ਤੇਰੇ ਚਰਨ ਬੜੇ ਪਿਆਰੇ ਨੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਹੇ ਮੇਰੇ ਪਿਆਰੇ ਪ੍ਰਭੂ ਜੀ, ਨਾ ਰਾਜ ਚਾਹੀਦਾ, ਨਾ ਮੁਕਤੀ ਚਾਹੀਦੀ ਏ, ਬਸ ਮੈਨੂੰ ਜੇ ਲੋੜ ਹੈ ਤੇ ਵਾਹਿਗੁਰੂ ਤੇਰੇ ਚਰਨਾਂ ਦੀ ਲੋੜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਅੰਤ ਵੇਲੇ ਭਾਈ ਮਹਾ ਸਿੰਘ ਦੇ ਤੇ ਸਾਧ ਸੰਗਤ ਸੀਸ ਕਲਗੀਧਰ ਪਿਤਾ ਨੇ ਭਾਈ ਮਹਾ ਸਿੰਘ ਦਾ ਗੋਦ ਵਿੱਚ ਰੱਖਿਆ ਤੇ ਮਹਾਰਾਜ ਜੀ ਆਖਦੇ ਨੇ, ਮਹਾ ਸਿੰਘਾ ਦੱਸ, ਕਹਿ ਕੇ ਕਾਲ ਨੂੰ ਤੇਰੀ ਜਿੰਦ ਬਚਾ ਦਿਆਂ, ਤੈਨੂੰ ਰਾਜ ਭਾਗ ਦੇ ਗਿਆ, ਪਿੱਛੇ ਤੇਰਾ ਪਰਿਵਾਰ ਆਨੰਦ ਮਾਣੇ, ਖੁਸ਼ੀਆਂ ਮਾਣੇ, ਤੈਨੂੰ ਮੈਂ ਰਾਜ ਦੇ ਦਿਆਂ, ਦੱਸ ਕੀ ਚਾਹੀਦਾ, ਕਾਲ ਨੂੰ ਕਹਿ ਕੇ ਤੇਰੀ ਜਿੰਦ ਤੇਰੀ ਜਿੰਦ ਬਚਾ ਦਿਆਂ। ਤੇ ਗੁਰੂ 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 ਗੋਬਿੰਦ ਸਿੰਘ ਮਹਾਰਾਜ ਇੱਦਾਂ ਬਚਨ ਕਰਦੇ ਨੇ ਤੇ ਕਹਿੰਦੇ ਮਹਾ ਸਿੰਘ ਨੇ ਆਖਿਆ, ਮੇਰੇ ਮਾਲਕ, ਮੇਰੇ ਵਾਹਿਗੁਰੂ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਕਿਰਪਾ ਕਰ ਲਿਖਿਆ ਬਿਦਾਵਾ ਪਾੜ ਦੇ। ਭਾਵ ਕੀ ਸੀ? ਤੂੰ ਲਿਖਿਆ ਬਿਦਾਵਾ ਪਾੜ ਦੇਂਗਾ, ਦਰਗਾਹ ਦੇ ਸੱਚਖੰਡ ਦੇ ਦਰਵਾਜ਼ੇ ਖੁੱਲ ਜਾਂਦੇ, ਤੇਰੇ ਚਰਨਾਂ ਦੀ ਸਾਨੂੰ ਫਿਰ ਤੇਰੇ ਚਰਨਾਂ ਦੀ ਓਟ ਆਸਰਾ, ਤੇਰੇ ਚਰਨਾਂ ਨਾਲ ਦੁਬਾਰਾ ਜੁੜ ਜਾਵਾਂਗੇ, ਤੇਰੇ ਚਰਨਾਂ ਨਾਲ ਜੁੜ ਜਾਵਾਂਗੇ ਅਸੀਂ, ਫੇਰ ਟੁੱਟੇ ਹੋਏ ਆ, ਤੇਰੇ ਚਰਨਾਂ ਨਾਲ ਜੁੜ ਜਾਵਾਂਗੇ। ਉੱਥੇ ਆਪਾਂ ਆਖਦੇ ਆ ਨਾ, ਟੁੱਟੀ ਗੰਢ ਹਾਰ ਕਿਉਂ ਕਿਹਾ ਜਾਂਦਾ? ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਟੁੱਟੀ ਗੰਢੀ ਏ, ਟੁੱਟਿਆਂ ਹੋਇਆਂ ਨੂੰ, ਜਿਹੜੇ ਚਰਨਾਂ ਨਾਲ ਕਿਸੇ ਸਮੇਂ ਟੁੱਟ ਗਏ ਸਨ, ਉਹਨੂੰ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਰਨਾਂ ਨਾਲ ਜੋੜਿਆ। ਉੱਥੇ ਮਹਾ ਸਿੰਘ ਆਖਦਾ ਸੀ, ਮੇਰੇ ਮਾਲਕ ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਮੁਕਤੀ ਨਹੀਂ ਚਾਹੀਦੀ, ਜੇ ਮੈਨੂੰ ਲੋੜ ਹੈ ਤੇ ਮੇਰੇ ਪਿਆਰੇ ਪ੍ਰਭੂ, ਜੇ ਦਿਆਲ ਮਿਹਰਾਂ ਦੇ ਘਰ 'ਚ ਹੋ ਤੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ੋ, ਟੁੱਟੀ ਗੰਢ ਲਓ, ਕਿਰਪਾ ਕਰ ਦਿਓ। ਉੱਥੇ ਫਿਰ ਕਲਗੀਧਰ ਪਿਤਾ ਨੇ ਬਿਦਾਵਾ ਲਿਖਿਆ ਹੋਇਆ ਪਾੜ ਕੇ ਤੇ ਸਾਧ ਸੰਗਤ ਸੀਨੇ ਨਾਲ ਲਾ ਲਿਆ, ਗਲ ਨਾਲ ਲਾਇਆ ਗੁਰੂ ਕਲਗੀਧਰ ਪਿਤਾ ਨੇ। ਕਿਉਂ ਕਰਕੇ ਗੁਰੂ ਬਖਸ਼ਿੰਦ ਹੈ, ਬਖਸ਼ਣਹਾਰ ਹੈ, ਔਗਣ ਨਹੀਂ ਚਿਤਾਰਦਾ, ਉਹ ਗਲ ਲਾਉਂਦਾ ਹੈ। ਔਗਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ। ਸੱਚੇ ਪਾਤਸ਼ਾਹ ਗਲ ਨਾਲ ਲਾਉਂਦੇ ਨੇ, ਉਹ ਤੇ ਕਹਿੰਦੇ ਬਾਹਾਂ ਖੋਲ ਕੇ ਖੜਾ ਹੈ। ਸੱਚੇ ਪਾਤਸ਼ਾਹ ਤੇ ਉਡੀਕਦੇ ਨੇ, ਉਹ ਤੇ ਆਖਦੇ ਨੇ, ਉਹ ਭਲਿਆ ਮੈਂ ਤੇ ਤੈਨੂੰ ਬਹੁਤ ਸਮੇਂ ਦਾ ਉਡੀਕਦਾ, ਮੈਂ ਤੇ ਤੈਨੂੰ ਤੇਰੇ ਬਖਸ਼ਣ 'ਚ ਮੈਂ ਦੇਰੀ ਤੈਨੂੰ ਲਾਉਣੀ ਨਹੀਂ, ਜਦੋਂ ਤੂੰ ਆ ਜਾਣਾ ਮੈਂ ਤੈਨੂੰ ਬਖਸ਼ ਦੇਣਾ, ਤੂੰ ਬਸ ਆਉਣ 'ਚ ਦੇਰੀ ਕਰਦਾ ਪਿਆ।
ਆਉਣ 'ਚ। ਤੂੰ ਆ ਤੇ ਸਹੀ, ਜਦੋਂ ਤੂੰ ਮੇਰੇ ਚਰਨਾਂ 'ਚ ਆ ਗਿਆ, ਜਦੋਂ ਤੂੰ ਮੇਰੀ ਸ਼ਰਨ ਵਿੱਚ ਆ ਗਿਆ, ਮੈਂ ਉਸੇ ਵੇਲੇ ਤੈਨੂੰ ਗਲ ਲਾ ਲੈਣਾ। ਕਿਉਂ ਕਰਕੇ ਸਾਧ ਸੰਗਤ ਸਤਿਗੁਰਾਂ ਦੀ ਸ਼ਰਨ ਵਿੱਚ ਜਦੋਂ ਆ ਆਉਣਾ ਤੇ ਉਹਦੀ ਮਾਲਕ ਨੇ ਗਲ ਨਾਲ ਲਾ ਲੈਣਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹੀ ਤਾਂ ਗੁਰੂ ਦਾ ਬਿਰਦ ਹੈ। ਗੁਰੂ ਤਾਂ ਆਖਦਾ ਤੂੰ ਸ਼ਰਨ ਆਉਣਾ ਤੇ ਮੈਂ ਗਲ ਨਾਲ ਲਾ ਲੈਣਾ, ਪਰ ਆ ਸਰਨੀ ਆ ਆਉਣਾ ਬੜਾ ਔਖਾ ਹੈ। ਗੁਰੂ ਦੀ ਸ਼ਰਨ ਵਿੱਚ ਆਉਣਾ ਬਹੁਤ ਹੀ ਔਖਾ ਹੈ। ਤੇ ਸਾਧ ਸੰਗਤ ਭਾਈ ਗੁਰਦਾਸ ਜੀ ਦਾ ਸ਼ਬਦ ਆਪਾਂ, ਭਾਈ ਗੁਰਦਾਸ ਜੀ ਆਖਦੇ ਨੇ ਆਪਣੀ ਬਾਣੀ, ਪਵਿੱਤਰ ਬਾਣੀ ਵਿੱਚ ਉਹ ਆਖਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਤੂੰ ਆ ਤੇ ਸਹੀ, ਇੱਕ ਵਾਰੀ ਆ, ਇੱਕ ਕਦਮ ਤੁਰ, ਤੇਰਾ ਇੱਕ ਕਦਮ ਜਦੋਂ ਤੂੰ ਪੁੱਟਣਾ ਹੈ, ਆਪਣੇ ਘਰ ਤੋਂ ਤੁਰਨਾ ਹੈ, ਤੇ ਸਾਧ ਸੰਗਤ ਕਹਿੰਦੇ ਗੁਰੂ ਨੇ ਅੱਗੋਂ ਤੈਨੂੰ ਕਰੋੜਾਂ ਕਦਮ ਅੱਗੋਂ ਲੈਣ ਆ ਜਾਣਾ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਜਦੋਂ ਤੂੰ ਆਉਣਾ ਤੇ ਗੁਰੂ ਨੇ ਤੈਨੂੰ ਉਸੇ ਵੇਲੇ ਹੀ ਸਾਧ ਸੰਗਤ ਅੱਗੋਂ ਕਰੋੜਾਂ ਕਦਮ ਲੈਣ ਆਉਣਾ। ਕਰੋੜਾਂ। ਇਸ ਚੀਜ਼ ਨੂੰ ਅਸੀਂ ਇਹ ਨਾ ਸਮਝ ਲਈਏ ਵੀ ਇਕੱਲਾ ਇੱਥੇ ਹੀ ਮੁੱਕ ਜਾਣੀ ਇਹ ਗੱਲ। ਨਹੀਂ ਗੁਰਮੁਖੋ, ਕਿਸੇ ਵੀ ਅਸੀਂ ਇਸ ਚੀਜ਼ ਨੂੰ ਵਰਤ ਲਓ, ਗੁਰੂ ਤੋਂ ਅੱਗੇ ਸਾਨੂੰ ਕਰੋੜਾਂ ਵਾਰੀ ਇਹ ਕਹਿ ਲਓ, ਜਿਵੇਂ ਹੁਣ ਗਾਂਹ ਆਪਾਂ ਵੇਖਦੇ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮੰਤਰ ਸਿਮਰਨ ਤਾਹੇ ਬਾਹਰੰ ਬਾਰ ਗੁਰ ਹੇਤ ਹੈ। ਉਹ ਤੂੰ ਜੇ ਗੁਰੂ ਨੂੰ ਇੱਕ ਵਾਰੀ ਸਿਮਰਦਾ ਹੈ ਨਾ, ਯਾਦ ਕਰਦਾ ਹੈ, ਉਹਦਾ ਮੰਤਰ ਇੱਕ ਵਾਰੀ ਜੇ ਸਿਮਰਦਾ ਹੈ, ਤੇ ਕਹਿੰਦੇ ਸਤਿਗੁਰੂ ਦਾ ਅੱਗੋਂ ਤੈਨੂੰ ਫਿਰ ਬਾਰ-ਬਾਰ ਯਾਦ ਕਰਦਾ ਵੀ ਆ ਤੂੰ ਮੈਨੂੰ ਯਾਦ ਕੀਤਾ, ਮੈਂ ਤਾਂ ਤੈਨੂੰ ਵਾਰ-ਵਾਰ ਯਾਦ ਕਰਦਾ। ਤੇਰੇ ਯਾਦ ਕਰਨ ਵਿੱਚ ਢਿੱਲ ਹੋ ਸਕਦੀ ਏ, ਮੈਂ ਤੇ ਤੈਨੂੰ ਵਾਰ-ਵਾਰ ਯਾਦ ਕਰੂੰਗਾ। ਕਿਉਂ ਕਰਕੇ ਸਾਧ ਸੰਗਤ ਗੁਰੂ ਅਸੀਂ ਬਾਂਹ ਗੁਰੂ ਕੋਲੋਂ ਛਡਾਉਣੇ ਆ, ਪਰ ਗੁਰੂ ਆਪਣੀ ਬਾਂਹ ਨਹੀਂ ਛੱਡਦਾ। ਗੁਰੂ ਸਾਡੀ ਜਦੋਂ ਗੁਰੂ ਨੇ ਬਾਂਹ ਫੜ ਲਈ ਨਾ ਜੀ, ਕਹਿੰਦੇ ਉਦੋਂ ਫਿਰ ਗੁਰੂ ਨਹੀਂ ਬਾਂਹ ਛੱਡਦਾ। ਅਸੀਂ ਫਿਰ ਛਡਾ ਛਡਾ ਭੱਜਦੇ ਭੱਜਦੇ ਹਾਂ ਵੀ ਨਹੀਂ ਸਾਨੂੰ ਮੇਰੇ ਮਾਲਕ ਤੇਰੀ ਲੋੜ ਨਹੀਂ, ਪਰ ਗੁਰੂ ਤੇ ਆਖਦਾ ਨਾ ਉਹ ਸਿੱਖਾ ਮੈਨੂੰ ਤੇਰੀ ਲੋੜ ਹੈ। ਤੂੰ ਜੇ ਮੈਂ ਤੇਰੀ ਹੁਣ ਬਾਂਹ ਫੜ ਲਈ ਹੈ ਨਾ, ਤੇ ਤੈਨੂੰ ਹੋਰ ਕਿਸੇ ਨੇ ਢੋਈ ਨਹੀਂ ਦੇਣੀ। ਇਸ ਕਰਕੇ ਤੂੰ ਟਿਕ ਕੇ ਮੇਰੇ ਕੋਲ ਇੱਥੇ ਰੁਕਿਆ ਰਹਿ। ਪਰ ਅਸੀਂ ਭੱਜਦੇ ਹਾਂ ਬਾਹਾਂ ਛੁਡਾ ਕੇ, ਜਦੋਂ ਭੱਜਦੇ ਹਾਂ ਫਿਰ ਦੁੱਖ ਪਾਉਣੇ।
ਫਿਰ ਅਸੀਂ ਦੁੱਖ ਪਾਉਣੇ ਆ, ਫਿਰ ਅਸੀਂ ਦੁਖੀ ਹੁੰਨੇ ਆ। ਗੁਰਮੁਖੋ, ਭਾਵਨੀ ਭਗਤ ਭਾਇ ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸ਼ਬਦ ਨਿਧਾਨ ਦਾਨ ਦੇਤ ਹੈ। ਗੁਰੂ ਤੇ ਸਾਧ ਸੰਗਤ, ਭਾਵੇਂ ਤੂੰ ਗੁਰੂ ਅੱਗੇ ਕਹਿੰਦੇ ਇੱਕ ਕੌਡੀ ਮੱਥਾ ਟੇਕ, ਇੱਕ ਕੌਡੀ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਪਰ ਹੋਵੇ ਤੇਰੀ ਪ੍ਰੇਮ ਭਗਤੀ ਭਾਵਨਾ ਹੋਵੇ ਤੇਰੇ ਮਨ 'ਚ, ਗੁਰੂ ਨੂੰ ਤੇ ਭਾਵਨਾ ਨਾਲ ਇੱਕ ਕੌਡੀ ਵੀ ਮੱਥਾ ਟੇਕ ਦਵੇ ਨਾ, ਤੇ ਗੁਰੂ ਤੇ ਸਾਧ ਸੰਗਤ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਉਹ ਗੁਰੂ ਤੇ ਦਾਨ ਇੰਨੇ ਦਿੰਦਾ ਹੈ, ਗੁਰੂ ਤੇ ਸਰਬ ਨਿਧਾਨ ਦੇ ਦਿੰਦਾ ਹੈ, ਗੁਰੂ ਸਾਰੇ ਸੁੱਖ ਦੇ ਦਿੰਦਾ ਹੈ। ਉਹ ਤੇ ਕਹਿੰਦੇ ਤੇਰੀ ਕੌਡੀ ਤੇ ਸਾਧ ਸੰਗਤ ਮੈਂ ਤੈਨੂੰ ਲੱਖਾਂ ਹੀ ਦਾਨ ਦੇ ਦਿਆਂ, ਪਰ ਭਾਵਨਾ ਨਾਲ। ਵੇਖੋ ਭਾਈ ਗੁਰਦਾਸ ਜੀ, ਸਾਧ ਸੰਗਤ ਕਹਿੰਦੇ ਇੱਕ ਕਦਮ ਤੁਰ, ਗੁਰੂ ਕਰੋੜਾਂ ਕਦਮ। ਤੂੰ ਇੱਕ ਵਾਰ ਯਾਦ ਕਰ, ਗੁਰੂ ਕਰੋੜਾਂ ਵਾਰ ਯਾਦ ਕਰਦਾ। ਤੂੰ ਇੱਕ ਭਾਵਨਾ ਨਾਲ ਇੱਕ ਕੌਡੀ ਮੱਥਾ ਟੇਕ ਦੇ, ਗੁਰੂ ਤੈਨੂੰ ਕਹਿੰਦੇ ਖਜ਼ਾਨੇ ਭਰ ਕੇ ਦੇ ਦੇਗਾ। ਕਿਉਂ? ਕਿਉਂ ਕਰਕੇ ਸਤਿਗੁਰ ਦਇਆ ਨਿਧ ਮਹਿਮਾ ਨਿਧ, ਸਤਿਗੁਰ ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਐਸੇ ਗੁਰੂ ਦੀ ਮਹਿਮਾ ਤੇ ਐਸੇ ਗੁਰੂ ਤੋਂ ਤੇ ਸਾਧ ਸੰਗਤ ਸਦਾ ਹੀ ਉਹਨੂੰ ਨਮਸਕਾਰ ਹੀ ਹੈ। ਤੇ ਸੋ ਆਓ ਸਤਿਗੁਰਾਂ ਦੇ ਚਰਨਾਂ ਦੀ ਪ੍ਰੀਤ ਕਰੀਏ, ਸਾਧ ਸੰਗਤ ਉਹਦੇ ਚਰਨਾਂ ਨਾਲ ਜੁੜੀਏ, ਫੇਰ ਕੀ ਮਿਲਦਾ ਹੈ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ। ਸੋ ਆਓ ਹੁਕਮਨਾਮਾ ਸਰਵਣ ਕਰੀਏ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।